ਮੈਂ ਬੇਨਤੀ ਕਰਦਿਆਂ ਭਾਈ ਬਲਦੇਵ ਸਿੰਘ ਜੀ ਬਡਾਰਾ ਸੇਰੇ ਪੰਜਾਬ ਦਲ ਆਪ ਸੰਗਤਾਂ ਨਾਲ ਵਿਚਾਰ ਸਾਂਝੇ ਕਰਨ ਤੇ ਇਸ ਮੌਕੇ ਨੂੰ ਕਾਮਯਾਬੀ ਵੱਲ ਜਾਣ ਲਈ ਸੰਗੇ ਸੁਝਾਅ ਦੇਣ ਭਾਈ ਬਲਦੇਵ ਸਿੰਘ ਜੀ ਬਡਾਰਾ ਸੇਰੇ ਪੰਜਾਬ ਦਲ ਸ਼ਬਦ ਗੁਰੂ ਬਾਬੇ ਕੋਲ ਖੜੇ ਜਬਰ ਤਖਤ ਛਤਰ ਦੇ ਮਾਲਕ ਰਾਜਾ ਨਰਾਜ ਪਨ ਹਲ ਭਾਨ ਦੇ ਵੰਦ ਦੇਵ ਉਪਮਾ ਮਹਾਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜਿਨ੍ਹਾਂ ਦੀ ਪਾਵਨ ਪਵਿੱਤਰ ਗੋਦ ਅੰਦਰ ਸੰਗਤ ਸਰੂਪ ਜਿਨ੍ਹਾਂ ਦੇ ਸਰੀਰ ਆਪਾਂ ਜੁੜੇ ਹਾਂ ਹਉ ਚੋ ਜੀ ਪ੍ਰੀਤਮ ਸਰਬੰਸ ਦਾ ਨੀ ਅਮਰਤ ਦੇ ਦਾਤੇ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਵੱਲੋਂ ਬਖਸ਼ੀ ਹੋਈ ਫਤਿਹ ਦੀਨਤਾ ਸਹਿਤ ਪ੍ਰਵਾਨ ਕਰਿਓ ਕੋਈ ਵੀ ਜ਼ਬਾਨ ਅਜੇ ਹੀ ਨਾ ਹੋਵੇ ਜੋ ਵਾਂਜੀ ਰਹਿ ਜਾਏ ਸਾਰੀ ਸੰਗਤ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸਮਾਣੇ ਦੀ ਧਰਤੀ ਤੇ ਆਪਜੀ ਜਿੰਨੇ ਵੀ ਸਿੱਖ ਸੰਗਤ ਸਿੱਖ ਜਥੇਬੰਦੀਆਂ ਦੇ ਸੇਵਾਦਾਰ ਗੁਰੂ ਪੰਥ ਨੂੰ ਪਿਆਰ ਕਰਨ ਵਾਲੇ ਦਰਦੀ ਜਿੰਨੇ ਵੀ ਆਪਜੀ ਪਹੁੰਚੇ ਹੋ ਸਮੁੱਚੇ ਤੌਰ ਤੇ ਮੈਂ ਸਿੱਖ ਸਤਿ ਭਾਵਨਾ ਦਲ ਵੱਲੋਂ ਛੇੜੇ ਪੰਜਾਬ ਦਲ ਵੱਲੋਂ ਜੀਓ ਆਇਆ ਆਪ ਦਾ ਔਰ ਜਿਹੜਾ ਵਿਸ਼ਾ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ ਅਦਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਤੇ ਹੋ ਰਹੇ ਹਮਲੇ ਰੋਕਣੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹੋਂਦ ਨੂੰ ਬਰਕਰਾਰ ਰੱਖਿਆ ਜਾਵੇ ਉਹ ਮੁੱਖ ਰੱਖ ਕੇ ਭਾਈ ਗੁਰਜੀਤ ਸਿੰਘ ਪਿਛਲੇ 3 ਮਹੀਨਿਆਂ ਤੋਂ ਆਪਣਾ ਰੋਸ ਜ਼ਾਹਰ ਕਰਨ ਲਈ 400 ਫੁੱਟ ਉੱਚੇ ਟਾਵਰ ਤੇ ਚੜ ਕੇ ਬੈਠੇ ਜਾਂ ਤਾਂ ਸਰਕਾਰ ਗੱਲ ਸੁਣੇ ਜਾਂ ਸਰਕਾਰ ਦੇ ਸਿਰ ਚੜ੍ਹ ਕੇ ਮਰਾਂਗੇ ਉਹਨਾਂ ਫੈਸਲਾ ਕਰ ਲਿਆ ਔਰ ਇੱਕ ਛੇਕ ਮੈਂ ਬੇਨਤੀ ਕਰਾਂ ਜਿੱਦਣ ਭਾਈ ਗੁਰਜੀਤ ਸਿੰਘ ਨੇ ਰਾਤ ਨੂੰ 1 ਵਜੇ ਚੜ੍ਹੇ ਐ ਉਹ ਦਿਨ ਅਮਰਤਵੇੜਾ 12 ਅਕਤੂਬਰ ਦਾ ਦਿਨ ਸੀ ਮੈਂ ਤੁਹਾਨੂੰ 125 ਸਾਲ ਫੇਰ ਪਿੱਛੇ ਘੜਦੇ ਥੋੜਾ ਜਿਆ 1920 12 ਅਕਤੂਬਰ ਦਾ ਦਿਨ ਹੀ ਸੀ ਜਦੋਂ کریم ਬਖਸ਼ ਮੌਲਵੀ ਅਮਰਤਿਸ਼ਾਕੇ ਸਿੰਘ ਸੱਜਦਾ ਸੰਤ ਲਖਬੀਰ ਸਿੰਘ ਬਣਦਾ ਤੇ ਕਰੀਮ ਬਖਸ਼ ਮੌਲਵੀ ਦਾ ਸੁਪੁੱਤਰ ਰੁਕਨਦੀਨ ਅਮਰਤ ਛੱਕੇ ਭਾਈ ਮਹਿਤਾਬ ਸਿੰਘ ਬਣਦਾ ਉਸ ਭਾਈ ਮਹਿਤਾਬ ਸਿੰਘ ਨੇ 12 ਅਕਤੂਬਰ 1920 ਨੂੰ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੀ ਮਾਨ ਮਰਜ਼ਾਦਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਅਦਬ ਗੁਰੂ ਘਰ ਦੇ ਸੁਚੱਜੇ ਪ੍ਰਬੰਧਾਂ ਲਈ ਪੁਜਾਰੀਆਂ ਦਾ ਖਾਤਮਾ ਕਰਕੇ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੁੱਢ ਬਣਿਆ ਸੀ। ਉਹ 12 ਅਕਤੂਬਰ ਗੁਰਜੀਤ ਸਿੰਘ ਨੂੰ ਮਿਲਿਆ। ਹੁਣ ਪੁਜਾਰੀਆਂ ਦਾ ਖਾਤਮਾ ਤੇ ਸ਼੍ਰੋਮਣੀ ਕਮੇਟੀ ਦਾ ਮੁੱਢ ਤਾਂ ਵੱਜਾ ਕਿਉਂਕਿ ਉਹ ਜਿਹੜੇ ਸਿੱਖ ਸੀ ਪ੍ਰਧਾਨਕੀਆਂ ਦੇ ਭੁੱਖੇ ਨਹੀਂ ਸਨ। ਉਹ ਗੋਲ ਕਚੋਰੀ ਦੇ ਆਦੀ ਨਹੀਂ ਸਨ। ਉਹ ਗੁਰੂ ਨੂੰ ਸਮਰਪਿਤ ਸੀ ਅਸੀਂ ਪ੍ਰਧਾਨੀ ਗੀਤੋ ਲੜਦੇ ਮੈਨੂੰ ਬਣਾਓ ਉਹ ਸਰੋਪਾ ਦੂਜੇ ਤੇ ਗੱਲ ਪਾਉਂਦੇ ਸੀ ਤੂੰ ਬਣ ਹੋਇਆ ਕੀ ਜਿਹੜੇ ਪੰਜ ਬਾਣੀਆਂ ਦੇ ਨਿਤਨੇਮੀ ਨੇ ਇਤਿਹਾਸ ਦੀ ਮੁਢਲੀ ਜਾਣਕਾਰੀ ਰੱਖਦੇ ਆ ਗੁਰੂ ਗ੍ਰੰਥ ਤੇ ਗੁਰੂ ਪੰਥ ਨੂੰ ਸਮਰਪਿਤ ਨੇ ਬਿਨਾਂ ਅੰਮ੍ਰਿਤ ਛੱਕੇ ਸੱਚੇ ਹੋਣ ਦਾ ਦਾਵਾ ਨਹੀਂ ਕਰਦੇ ਤੇ ਕਿਰਪਾਨਾ ਪਾ ਕੇ ਜਿਹੜੇ ਝੂਠ ਨਹੀਂ ਬੋਲਦੇ ਉਹਨਾਂ ਦੀਆਂ ਪਰਚੀਆਂ ਪਾਈਆਂ ਜਾਣ ਪਰ ਵਕਤ ਜਿੰਨਾਂ ਦੀਆਂ ਨਿਕਲੀਆਂ ਉਹ ਉਸ ਵਕਤ ਜਤੇਦਾਰ ਬਣੇ ਇਹ ਤੁਹਾਡੀ ਸ਼ੁਰੂਆਤ ਸੀ 12 ਅਕਤੂਬਰ ਦੀ ਮੋਚਾ ਫਤਿਹ ਹੋਇਆ ਅੱਜ ਵੀ ਫਤਿਹ ਕਰਨਾ ਚਾਹੁੰਦੇ ਆ ਤੇ ਫਿਰ ਆਜੋ ਮੈਦਾਨੇ ਜੰਗ ਦੇ ਵਿੱਚ ਪਹਿਲਾ ਨਾਂ ਮੇਰਾ ਲਿਖ ਲਿਓ ਉਦੋਂ ਬਾਅਦ ਬਾਕੀਆਂ ਦੇ ਲਿਖ ਦਿਓ ਤੇ ਜੇ ਗੋਲ ਕਚੋਰੀ ਤੇ ਪ੍ਰਧਾਨਗੀ ਦੀ ਭੁੱਖ ਹੈ ਧੜੇ ਬਾਜੀ ਅੰਦਰ ਪਾਲਣੀ ਹੈ ਤੇ ਖਿਮਾ ਕਰਦੇ ਹੋ ਫਿਰ ਇਹ ਮੋਰਚੇ ਮੋਰਚੇ ਦੀ ਰਜਾਇਆ ਕਰਦੇ ਖਤਮ ਹੋ ਜਾਇਆ ਕਰਦਾ ਸਾਰਾ ਕੁਛ ਉਹ ਟਕਲੰਕ ਤੱਕ ਅਟਕੇ ਉੱਠਦੇ ਆ ਇਸ ਲਈ ਇਕਤਾ ਦੀ ਗੱਲ ਪਿਛਲੇ ਦਿਨੀ ਕਿਸਾਨ ਭਰਾਵਾਂ ਨੂੰ ਮਾਣ ਕਰਕੇ ਮਾਈ ਭਾਗ ਕੌਰ ਬਣ ਕੇ ਤਤਾਨਾ ਦਿੱਤਾ ਸੀ ਅਮਰਦੋ ਚੂੜੀਆਂ ਪਾ ਲੋ ਘਰੇ ਬੈਠ ਜਾਓ ਪਰੂਨਾਂ ਮਰਦਾ ਨੇ ਮਰਦਾ ਬਾੜੀ ਵਿਖਾਈ ਕੱਲ ਸਾਰੇ ਇਕੱਠੇ ਹੋ ਕੇ ਕਲੌਰੀ ਪਹੁੰਚ ਗਏ ਅਰਦਾਸ ਕਰਦਾ ਸਤਿਗੁਰੂ ਉਹਨਾਂ ਨੂੰ ਸਫਲਤਾ ਦੇਵੇ ਉਹਨਾਂ ਦੀ ਇਕਤਾ ਬਣੀ ਰਹੇ ਔਰ ਦੂਸਰਾ ਤੁਹਾਨੂੰ ਵੀ ਕਹਿ ਰਿਹਾ ਜਿਨ੍ਹਾਂ ਨੂੰ ਅਸੀਂ ਕਾਮਰੇਡ ਕਹਿੰਦੇ ਹਾਂ ਉਹ ਤਾਂ ਫਿਰ ਇਕੱਠੇ ਹੋ ਗਏ ਆਪਾਂ ਤੇ ਪੰਥਕ ਆ ਆਪਾਂ ਤੇ ਕਾਮਰੇਡ ਨਹੀਂ ਆਪਾਂ ਤੇ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਦੇ ਆ ਅਸੀਂ ਤੇ ਪਰਮੇਸ਼ਰ ਨੂੰ ਪਰਮੇਸ਼ਰ ਸਮਝਦੇ ਆ ਅਸੀਂ ਕਦੋਂ ਕੱਠੇ ਭਵਾਂਗੇ ਸਾਡੀ ਧੌਲ ਚੋਂ ਕਿੱਲਾ ਕਦੋਂ ਨਿਕਲੂ ਕਦੇ ਦਿੱਲੀ ਕਮੇਟੀ ਕਦੇ ਹਰਿਆਣਾ ਕਮੇਟੀ ਕਦੇ ਸ਼੍ਰੋਮਣੀ ਕਮੇਟੀ ਤੇ ਇੱਕ ਦਾ ਕਬਜਾ ਤੋੜ ਕੇ ਦੂਜਾ ਕਬਜਾ ਕਰਨ ਦੀ ਤਾਂ ਵਿੱਚ ਉਹ ਕੁਝ ਵੀ ਕਰਨ ਨੂੰ ਤਿਆਰ ਹੈ ਆਓ ਹੋਈਏ ਕੱਠੇ ਰੱਖੋ ਤਰੀਕ ਕਿੰਨੀ ਰੱਖਦੇ 12 ਅਕਤੂਬਰ ਸੀ ਨਾ ਉਹ ਅੱਜ ਵੀ ਤੁਸੀਂ ਦਿਨ ਚੜੋ ਕਿਸ ਦਿਨ ਤੁਸੀਂ ਕਾਲ ਤਖਸਾਬ ਤੇ ਇਕੱਠੇ ਹੁੰਨੇ ਹੋ ਸੁਣਾਓ ਪੰਜ ਬਾਣੀਆਂ ਦਾ ਨਿਤਨੇਮ ਦਿਓ ਆਪਣਾ ਸੱਦੀ ਪੁਕੇਤ ਕਰੋ ਭਰੋ ਐਦ ਨਾਮਾ ਕਰੋਗੇ ਕੀ ਨਹੀਂ ਕਰਦੇ ਤੇ ਪੰਛ ਤੁਹਾਡੇ ਨਾਲ ਕੀ ਕਰੇ ਆ ਤਿੰਨ ਗੱਲਾਂ ਲਿਖ ਕੇ ਪਰਚੀਆਂ ਪਾ ਲਓ ਜਿਹਦੀ ਨਿਕਲ ਆਉਗੀ ਉਹਨੂੰ ਪ੍ਰਧਾਨ ਬਣਾ ਦਿਓ ਸਾਨੂੰ ਕੀ ਦਿੱਕਤ ਆ ਮੋਰਚੇ ਫਤੇ ਹੋਣਗੇ ਜੇ ਅਸੀਂ ਸਿਲੈਕਸ਼ਨ ਨਹੀਂ ਕਰਨੇ ਤਾਂ ਚੇਤੇ ਰੱਖ ਲਿਓ ਇੱਥੇ ਕੋਈ ਨੌਕਰੀ ਵਾਸਤੇ ਤਿੱਚਰਾਂ ਦੀ ਖਾਤਰ ਜਾਂ ਕੋਈ ਮੁਲਾਜ਼ਮਤ ਲਈ ਹੋਰ ਕਿਸੇ ਹੱਕਾਂ ਦੀ ਖਾਤਰ ਟੈਂਕੀ ਤੇ ਚੜ ਜਾਏ ਉੱਥੇ ਕਾਲੀ ਗੱਲ ਵੀ ਪਹੁੰਚਦਾ ਹੈ ਉੱਥੇ ਕਾਂਗਰਸ ਵੀ ਪਹੁੰਚਦੀ ਹੈ ਉੱਥੇ ਦਿੱਲੀ ਤੋਂ ਕੇਜਰੀਵਾਲ ਵੀ ਪਹੁੰਚਦਾ ਹੈ ਉੱਥੇ ਭਾਜਪਾ ਵੀ ਠੱਲੇ ਜਾ ਕੇ ਹੱਥ ਜੋੜ ਕੇ ਕਹਿੰਦੇ ਨੇ ਥੱਲੇ ਆ ਜਾਓ ਤੁਹਾਡੀ ਜਾਨ ਜ਼ਰੂਰੀ ਹੈ ਮੰਗਾ ਹੀ ਬਾਅਦ ਵਿੱਚ ਪੂਰੀਆ ਕਰਾਂਗੇ ਤੁਹਾਡੇ ਨਾਲ ਵਾਦਾ ਕਰਦੇ ਥੱਲੇ ਆ ਜਾਓ ਇੱਥੇ 3 ਮਹੀਨੇ ਹੋ ਗਏ ਕੋਈ ਮਰਿਆ ਇੱਥੇ ਆਇਆ ਕੋਈ ਕਿਸੇ ਨਹੀਂ ਆਉਣਾ ਤੁਹਾਡੇ ਮਗਰ ਵਜਾ ਇੱਕ ਤਾਂ ਤੁਸੀਂ ਸੇਖ ਹੋ ਨੰਬਰ 2 ਤੁਸੀਂ ਗੁਰੂ ਗ੍ਰੰਥ ਸਾਹਿਬ ਲਈ ਬੈਠੇ ਹੋ ਇਸ ਲਈ ਤੁਹਾਡੇ ਮਗਰ ਕਿਸੇ ਨਹੀਂ ਆਉਣਾ ਇਹ ਸੋਚ ਲਓ ਨਾ ਇਕੱਠੇ ਹੋਊ ਮੇਰਾ ਕੀ ਮੈਂ ਤਾਂ ਆਵਾਜ਼ ਦੇ ਰਿਹਾ ਤੁਹਾਨੂੰ ਤੁਹਾਡੇ ਪਿੱਛੇ ਕਿਸੇ ਨਹੀਂ ਆਉਣਾ ਆਟਾ ਦਾਲ ਸਕੀਮਾਂ ਲਈ ਵੀ ਮੋਰਚੇ ਲੱਗ ਜਾਣਗੇ ਫਿਰ ਮੈਂ ਸੁਣਨੇ ਆਇਆ ਤਿੰਨ ਮੋਰਚੇ ਲੱਗੇ ਜੀ ਚੌਥੇ ਦੀ ਗੱਲ ਕੌਣ ਕਰੂ ਜਿਹੜਾ 328 ਸਰੂਪਾਂ ਦਾ 5 ਸਾਲ ਹੋ ਗਏ ਯਾਰ ਅਸੀਂ ਬੰਦੇ ਨਹੀਂ ਅਸੀਂ ਕਿਸੇ ਗਿਣਤੀ 'ਚ ਨਹੀਂ ਆਪਣੇ ਲਈ ਬੈਠਾ ਇਹ ਜਿਹੜੀ ਬੇਅਦਬੀ ਬਾਬੇ ਗੁਰਦਿੱਤੇ ਦੇ ਗੁਰਦੁਆਰੇ ਚ ਹੋਈ ਸ਼ਦਾਬ ਪੀ ਕੇ ਉਲਤੀਆ ਸ਼ਰੋਮਣੀ ਕਮੇਟੀ ਤੇ ਬੰਦਿਆਂ ਨੇ ਕੀਤੀਆਂ ਉਹ ਬੇਅਦਬੀ ਨਹੀਂ ਸੀ ਉਹਦੇ ਕਰਕੇ ਮੈਨੂੰ ਕੱਢਿਆ ਦਰਬਾਰ ਸਭਾ ਵਿੱਚ ਉਹ ਬੇਅਦਬੀ ਨਹੀਂ ਉਹਨੂੰ ਕੌਣ ਰੋਕੂ ਉਹ ਦਿੱਤੇ ਕੌਣ ਬੋਲੂ 328 ਰੁਪਏ ਚੋਰੀ ਵੇਚਦੇ ਆ ਰਿਪੋਰਟ ਕਹਿ ਰਹੀ ਐ ਮੈਂ ਵੀਡੀਓ ਸੁਣਾ ਦੇਣਾ ਲਾਈਵ ਤੁਹਾਨੂੰ ਪ੍ਰਦਾਨ ਲਾਂਗੂ ਵਾਲ ਦੀ ਤੁਸੀਂ ਗੱਲ ਹੀ ਨਹੀਂ ਕਰਦੇ 328 ਰੁਪਏਾਂ ਦੀ ਉਹ ਮੋਰਚੇ ਹੀ ਹੈ ਨਹੀਂ ਕਿਵੇਂ ਫਤਿਹ ਹੋ ਇਸ ਲਈ ਭਰਾਵੋ ਗਿਲਾ ਵੀ ਹੈ ਮੈਂ ਹਰਕਤਾਂ ਤੇ ਜਾਣਨਾ ਹੈ ਭਾਈ ਗੁਰਜੀਤ ਸਿੰਘ ਹੋਣਾ ਨਾਲ ਪਿਛਲੇ ਦਿਨੀ ਗੱਲ ਹੋਈ ਸੀ ਮੈਂ ਕਿਹਾ ਵੀਰਿਆ ਕਿ ਮਰਨ ਵਾਲਾ ਫੈਸਲਾ ਵਾਪਸ ਲੈ ਭੁੱਖਾ ਫਿਰ ਧਾਲ ਰੱਖੇ ਨਹੀਂ ਮੈਂ ਨਹੀਂ ਸਹਿਮਤ ਹੈਗਾ ਉੱਤੇ ਚੜ ਕੇ ਮਰਨਾ ਮੈਂ ਨਹੀਂ ਸਹਿਮਤ ਹੈਗਾ ਕੋ ਤੁਹਾਡੀ Laash ਲਹਣ ਤਾਂ ਆ ਜਾਣਗੇ ਤੁਹਾਨੂੰ ਜੀਦੇ ਨੂੰ ਥੱਲੇ ਉਤਰ ਲਈ ਨਹੀਂ ਕਹਿਣਗੇ ਤੇ ਗੁਰਜੀਤ ਸਿੰਘ ਜੰਮ ਕੇ ਐਡਾ ਦਲੇਰ ਬੰਦਾ ਮਾਂ ਨੇ ਪੈਦਾ ਕੀਤਾ ਕਿੰਨੇ ਸਾਲ ਲੱਗਦੇ ਕਿੰਨਾ ਸਮਾਂ ਲੱਗਦਾ ਅਸੀਂ ਤਾਂ ਸ਼ਹੀਦ ਕਹਿ ਕੇ ਤੁਰ ਜਾਣਾ ਜਿਹੜੇ ਪਹਿਲਾ ਹੋਏ ਸੀ ਉਹਨਾਂ ਦੇ ਪਰਿਵਾਰਾਂ ਦੀ ਹਾਲਤ ਵੇਖੀ ਪੁੱਛਿਆ ਕਿਸੇ ਨੇ ਉਲਟਾ ਕਹਿੰਦੇ ਜੀ ਤਾਂ ਪੈਸੇ ਕੱਟੇ ਕਰਦੇ ਇਹ ਤਾਂ ਇੰਜ ਕਰਦੇ ਤੇ ਸਰਕਾਰੀ ਬੰਦੇ ਨੇ ਇਹ ਅਨਸਿਸ ਦੇ ਏਜੰਟ ਨੇ ਇਹ ਕੁਝ ਸੁਣ ਨੂੰ ਮਿਲਦਾ ਇਸ ਲਈ ਬੇਨਤੀ ਕਰਾਂਗਾ ਭਾਈ ਗੁਰਜੀਤ ਸਿੰਘਾਂ ਤੇਰੀਆਂ ਮੰਗਾਂ ਨਾਲ ਸਹਿਮਤਾਂ ਪਰ ਉੱਤੇ ਚੜ ਕੇ ਮਰਨ ਨਾਲ ਮੈਂ ਨਹੀਂ ਸਹਿਮਤ ਜੋ ਜਿਦ ਹੈ ਤੇ ਫਿਰ ਸਰਕਾਰ ਨਾਲ ਸਿੱਧਾ ਟਕਰਨਾ ਹੋਊ ਤੇ ਟਕਰਿਆ ਮੈਦਾਨੇ ਜੰਗ ਚ ਹੀ ਜਾਂਦਾ ਉਹ ਚਾਹੇ ਵੋਟ ਦੀ ਜੰਗ ਹੈ ਤੇ ਚਾਹੇ ਕੋਈ ਹੋਰ ਹੈ ਸਿਸਟਮ ਜਿੰਨਾ ਚਿਰ ਗੁਰਜੀਤ ਸਿੰਘ ਵਿਧਾਨ ਸਭਾ ਲੋਕ ਸਭਾ ਚ ਜਾ ਕੇ ਨਹੀਂ ਬੋਲਦਾ ਕੁਛ ਨਹੀਂ ਹੋਣਾ ਉੱਤੇ ਚੜ ਕੇ ਬੋਲਿਆ ਅੱਲਾ ਹਜ਼ਾਰੇ ਵਰਤ ਰੱਖਦਾ ਹੈ ਤੀਜੇ ਦਿਨ ਪ੍ਰਧਾਨ ਮੰਤਰੀ ਪਹੁੰਚ ਜਾਂਦੇ ਨੇ ਦੱਲੇਬਾੜ ਮਰਦਾ ਤੇ ਮਰਨਦੇ ਹੋ ਕੌਣ ਆਇਆ ਜੀ ਆਇਆ ਕੋਈ ਅੱਗੋ ਕਹਿੰਦੇ ਅਸੀਂ ਕਿਹਾ ਸੀ ਤੁਸੀਂ ਪੋਖੜ ਧਰ ਤੇ ਬੋ ਤੁਸੀਂ ਉੱਤੇ ਚੜੋ ਸਾਨੂੰ ਪੁੱਛ ਕੇ ਚੜੇ ਆ ਗੱਲਾਂ ਕਰਦੇ ਨੇ ਜੀ ਅੱਗੋ ਇਸ ਲਈ ਇਹਦਾ ਹੱਲ ਇੱਕੋ ਹੀ ਹੈ ਜੱਬੇ ਬਾਣ ਲੱਗਿਓ ਤਬੇ ਰੋ ਸ ਜਾਗਿਓ ਕਰਨ ਲੈ ਕਮਾਣੰ ਹਨੰ ਬਾਣ ਤਾਣੰ ਮੈਦਾਨੇ ਜੰਗ ਚ ਆਉਣਾ ਪੈਣਾ ਲੜਨਾ ਪੈਣਾ ਏ ਜੇ ਦਿੱਲੀ ਵਾਲੇ ਟੈਂਕੀ ਤੋਂ ਬੀਬੀਆਂ ਨੂੰ اتار ਕੇ ਕੇਜਰੀਵਾਲ ਸਰਕਾਰ ਬਣਾ ਕੇ ਤੁਹਾਡੇ ਸਿਰ ਤੇ ਬਹਿ ਗਿਆ ਤੁਸੀਂ ਸਾਹਮਣੇ ਕਿਉਂ ਨਹੀਂ ਆਦੇ ਤੁਹਾਨੂੰ ਕੀ ਗਾ ਜੇ ਦਿੱਲੀ ਦੇ ਕਰਕੇ ਪੰਜਾਬ 'ਚ ਮੁੱਖ ਮੰਤਰੀ ਬਣ ਗਏ ਤੁਸੀਂ ਕਿਉਂ ਨਹੀਂ ਇਸ ਲਈ ਭਾਈ ਗੁਰਜੀਤ ਸਿੰਘ ਜੀ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਾਸਤੇ ਜਾਗਤ ਜੋਤ ਐਕਟ ਬਣਿਆ ਹੋਇਆ ਹੈ ਗੁਰੂ ਸਾਹਿਬ ਨਾਲ ਕੋਈ ਛੇੜਛਾੜ ਕਰੇ ਚੋਰੀ ਕਰੇ ਬੇਅਦਬੀ ਕਰੇ ਉਹਦੇ ਤੇ ਮੁਕੱਦਮਾ ਹੈ ਉਹਦੇ ਵਿੱਚ ਸੋਧ ਹੋਣੀ ਚਾਹੀਦੀ ਹੈ ਉਹਨੂੰ ਸਜਾਏ ਮੌਤ ਤੱਕ ਲਜਾਣਾ ਚਾਹੀਦਾ ਹੈ। ਔਰ ਗੁਰੂ ਗ੍ਰੰਥ ਸਾਹਿਬ ਜੀ ਦੇ ਅਦਬ ਲਈ ਵੱਖਰਾ ਕਮਿਸ਼ਨ ਚਾਹੀਦਾ ਹੈ। ਉਹਦੇ ਲਈ ਟਾਈਮ ਬౌੰਡ ਚਾਹੀਦਾ ਕਿ ਹਫਤੇ ਦੇ ਅੰਦਰ ਕਿਸੇ ਵੀ ਘਟਨਾ ਦਾ ਜਵਾਬ ਦੇਣਾ ਜ਼ਰੂਰੀ ਹੈ। ਪਰ ਸਰਕਾਰ ਇਹ ਕਿਉਂ करू ਭਲਾ? ਕਿਉਂਕਿ ਜਦੋਂ ਸਿੱਖਾਂ ਨੇ ਆਪ ਹੀ ਸਰੂਪ ਚੋਰੀ ਵੇਚ ਦਿੱਤੇ ਆਪ ਹੀ ਚੁੱਪ ਨੇ ਸਰਕਾਰ ਨੂੰ ਕੀ ਲੋੜ ਹੈ ਤੁਹਾਡੇ ਚਾਹੁੰਦੀ। ਉਹ ਤਾਂ ਪਾਪ ਕਰ ਹੀ ਜਾ ਰਹੇ। 5 ਸਾਲ ਹੋ ਗਏ ਤੰਬੂਲਾ ਕੇ ਬੈਠੇ ਹੋ ਕਹਿੰਦੇ ਬੈਠਾ ਰੇ ਤੂੰ ਪੁੱਛ ਕੇ ਬੈਠਾ ਮੈਨੂੰ ਵੀ ਕਹਿੰਦੇ ਇਹਦੇ ਪੈਸੇ ਇਕੱਠੇ ਕਰ ਲੈ ਇਹ ਤੇ ਫਲਾਣੇ ਨੇ ਬਿਠਾਇਆ ਮੈਂ ਕਿ ਸੱਤ ਬਚਨ ਸਮਾ ਆਏਗਾ ਕੋਈ ਗੱਲ ਨਹੀਂ ਬੈਠੇ ਆ ਜਿੰਨਾ ਕਿ ਜਾਨ ਛੰਡਾ ਚੱਕੀ ਰੱਖਾਂਗੇ ਜਦੋਂ ਨਿਕਲ ਗਈ ਫਿਰ ਜਿਹਦਾ ਛੰਡਾ ਉਹ ਜਾਣੇ ਕੋ ਸ਼ੋਕਰ ਕਹਿੰਦਾ ਸੋ ਗੁਰਮੁਖੋ ਇੱਥੇ ਨਿੱਜੀ ਮੰਗਾ ਨੂੰ ਲੈ ਕੇ ਕੋਈ ਟੈਂਕੀ ਤੇ ਚੜ ਜੇ ਤੇ ਮੁੱਖ ਮੰਤਰੀ ਆ ਜਾਂਦੇ ਨੇ ਪਰ ਜੇ ਕੋਈ ਸੰਵਿਧਾਨ ਕਾਨੂੰਨ ਜ਼ਮੂਰੀਅਤ ਦੇ ਵਿੱਚ ਰਹਿ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਜਾਗਤ ਜੋਤ ਐਕਟ ਦੇ ਅਨਸਾਰ ਗੱਲ ਕਰੇ ਤੇ ਤਿੰਨ ਮਹੀਨਿਆਂ ਤੋਂ ਟਾਵਰ ਤੇ ਚੜਿਆ ਹੋਵੇ ਠੰਡ ਦੇ ਵਿੱਚ ਕੋਈ ਸਰਕਾਰੀ ਬੰਦਾ ਕਿ ਨਹੀਂ ਪੁੱਛਦਾ ਕਹਿੰਦੇ ਮਰੋ ਸਾਰੇ ਹੀ ਮਰੋ ਇੱਕੋ ਦਿਨ ਤੁਹਾਡਾ ਸੀਧੀ ਦਿਹਾੜਾ ਮਨਾ ਦੇਵਾਂਗੇ ਦੁਸ਼ਮਣੇ ਚ ਹੁੰਦਾ ਪਰ ਮੇਰੀ ਬੇਨਤੀ ਹੈ ਅਸੀਂ ਮਰਨ ਤੋਂ ਨਿਗਰਦੇ ਪਰ ਫਜ਼ੂਲ ਨਹੀਂ ਮਰਨਾ ਚਾਹੁੰਦੇ ਬਿਨਾ ਮਤਲਬ ਤੋਂ ਤੇ ਨਿਆਣਾ ਤੁਹਾਡਾ ਰਹਿ ਗਿਆ ਇੱਕ ਇੱਕ ਦੂਸਰਾ ਹੈ ਨਹੀਂ ਅੱਗੇ ਤੁਸੀਂ ਲੜਾਈਆਂ ਤਾਂ ਲੜ ਲਈਏ ਚਾਰ ਚਾਰ ਸੀਗੇ ਇੱਕ ਅੱਧਾ ਸ਼ਹੀਦ ਹੋ ਗਿਆ ਮਗਰ ਹੈਗੇ ਆ ਹੁਣ ਇੱਕੋ ਹੀ ਹੈ ਤੇ ਜਿਹੜਾ ਇੱਕ ਉਹਨੂੰ ਪਤਾ ਹੀ ਕੱਖ ਨਹੀਂ ਨਾ ਇੱਧਰ ਦਾ ਨਾ ਉੱਧਰ ਦਾ ਉਹ 40 ਲੱਖ ਲਾ ਕੇ ਅਮਰੀਕਾ ਜਾਣ ਦੀ ਤਿਆਰੀ ਚ ਹੈ ਉਹਨਾਂ ਨੇ ਕੁਝ ਵੀ ਦਿਸ ਰਿਆ ਇਸ ਲਈ ਆਉਣ ਵਾਲਾ ਸਮਾ ਜਿਹੜਾ ਹੈ ਨਾ ਉਹ ਬੜਾ ਫੂਰਤਨਾ ਦਾ ਸਮੀਕਰਨ ਦਿਸ ਰਿਹਾ ਵਾਰ-ਵਾਰ ਬੇਨਤੀ ਕਰਦਾ ਪੰਚਾਇਤੀ ਚੋਣਾਂ ਚ ਵੇਖ ਲੋ ਤੇ ਹੁਣ ਉਹਨਾਂ ਨੂੰ ਸਿੱਖਾਂ ਦੀ ਲੋੜ ਨਹੀਂ ਕਿਉਂਕਿ ਉਹਨਾਂ 2 ਕਰੋੜ ਹੋਰ ਵੜਾਲੀਆਂ ਨੇ ਤੇ ਤੁਸੀਂ ਤੇ ਵੈਸੀ ਘੱਟ ਗਿਣਤੀ ਤੁਹਾਡੇ ਰੇਸ਼ੋ ਥੱਲੇ ਆ ਗਈ ਤੇ ਹੁਣ ਸ਼੍ਰੋਮਣੀ ਕਮੇਟੀ ਚ ਉਹਨਾਂ ਕਸਲਾ ਕੱਢ ਦੇਣੀ ਆ ਕਿ ਕਸੀ ਆ ਜਿਹੜੇ ਚੁੰਡੇ ਸਰਕਾਰ ਨੂੰ ਫੜਾ ਕੇ ਕਹਿ ਰਹੇ ਆ ਸਾਡੀ ਚੋਣ ਕਰਦੇਓ ਟੱਬਾ ਆਪਣਾ ਹੈ ਪਰਿਵਾਰ ਆਪਣਾ ਹੈ ਆਪਣੇ ਪਰਿਵਾਰ ਦੀ ਚੋਣ ਅਸੀਂ ਕੇਂਦਰ ਤੋਂ ਕਰਵਾਉਣੀ ਹੈ ਇਹ ਅਸੀਂ ਕਰ ਰਹੇ ਆ ਭਾਲਦੇ ਅਸੀਂ ਫਤਿਹ ਜਾਬੀਆਂ ਤੇ ਫਤਿਹ ਜਾਬੀਆਂ ਉਹਨਾਂ ਨੂੰ ਨਸੀਬ ਹੁੰਦੀਆਂ ਨੇ ਹੈ ਇਨ ਮੇ ਇਤਫਾਕ ਮਹਾਨ ਸਿੱਖ ਸਿੱਖ ਤੇ ਵਾਰਤ ਜਾਨ ਉਹ ਕਹਿੰਦਾ ਕਿੱਥੇ ਰਹਿੰਦੇ ਨੇ ਘੋੜਿਆਂ ਦੀਆਂ ਕਾਕੀਆਂ ਤੇ ਖਾਂਦੇ ਕੀ ਨੇ ਡਰਕਟਾਂ ਦੇ ਪੱਤੇ ਤੇ ਸੱਤ ਲਾ ਕੇ ਪਾਦੇ ਕੀ ਨੇ ਬਾਣੀ ਪੜਦੇ ਨੇ ਇੰਨਾ ਵੀ ਵਿਸ਼ੇਸ਼ਤਾ ਕਹਿੰਦਾ ਇਤਫਾਕ ਬਹੁਤ ਹੈ ਫਿਕਰ ਨਾ ਕਰੀ ਕਹਿੰਦਾ ਇਹ ਲੋਕ ਉਹਨਾਂ ਵਾਲੇ ਸਮੇਂ ਚ ਮਹਾਰਾਜੇ ਹੋਣਗੇ ਹੋਇਆ ਅੱਜ ਸਾਡੇ ਚ ਕੋਈ ਛੱਟ ਵੱਜੀ ਹੈ ਨਾ ਸਾਡੇ ਇਤਫਾਕ ਤੇ ਵੱਜੀ ਹੈ ਅਸੀਂ ਇੱਕ ਦੂਜੇ ਤੇ ਸ਼ੱਕ ਕਰਦੇ ਆਂ ਮਰ ਮੈਂ ਨਹੀਂ ਜਾਣਾਂ ਮਾਰੋ ਨਾਂ ਨਹੀਂ ਜਾਣੇ ਕਈ ਮਰ ਵੀ ਗਿਆ ਤੇ ਨਾਲੇ ਅੱਗੇ ਤੇ ਕਹਿੰਦੇ ਸੀ ਬਡਾਲਾ ਝੂਠ ਬੋਲਦਾ ਹੁਣ ਤਾਂ ਅਗਲੇ ਨੇ ਮੰਨ ਲਿਆ ਹੁਣ ਤਾਂ ਕਹਿ ਦਿਓ ਸੱਚ ਬੋਲਦਾ ਹੈ ਹੁਣ ਤਾਂ ਕਹਿ ਦਿਓ ਕਿ ਤੇਰੇ ਨਾਲ ਧੱਕਾ ਕੀਤਾ ਸੀ ਦਰਬਾਰ ਸਾਹਿਬ ਚੋਂ ਕੱਢ ਕੇ ਮੈਂ ਤੇਰੀ ਨੌਕਰੀ ਮੰਗ ਰਿਆ ਪਰ ਅਸੀਂ ਕਹਿ ਨਹੀਂ ਸਕਦੇ ਕਿਉਂ ਕਿ ਸਾਡੇ ਚ ਹੈ ਨਹੀਂ ਉਹ ਗੱਲ ਸੋ ਗੁਰੂ ਕਿਰਪਾ ਕਰੇ ਭਾਈ ਗੁਰਜੀਤ ਸਿੰਘ ਜੀ ਤੁਹਾਡੀਆਂ ਮੰਗਾਂ ਦੇ ਨਾਲ ਆ ਪਰ ਉੱਤੇ ਚੜ ਕੇ ਮਰਨ ਦੇ ਨਾਲ ਨਹੀਂ ਜੇ ਮਰਨਾ ਹੀ ਹੈ ਤੇ ਫਿਰ ਸਾਹਮਣੇ ਟੱਕਰ ਕੇ ਮਰ ਜੇ ਸਾਹਮਣੇ ਮੈਦਾਨੇ ਜੰਗ ਚਔਰੇ ਵੀ ਕਮਾਂਗਾ ਇਹ ਆਵਾਜ਼ ਤਾਵਰ ਤੋਂ ਹਾਕਮ ਦੇ ਕੰਨਾਂ ਤੱਕ ਨਹੀਂ ਜਾਣੀ ਇਹ ਵਿਧਾਨ ਸਭਾ ਤੇ ਲੋਕ ਸਭਾ ਚੋਂ ਜਾਣੇ ਉਹਦੇ ਤੋਂ ਬਿਨਾਂ ਜਾਣੀ ਨਹੀਂ ਸਮਾਣੇ ਤੋਂ ਬਾਬੇ ਬੰਦੇ ਨੇ ਸ਼ੁਰੂ ਕੀਤਾ ਸੀ ਕੰਮ ਤੇ ਸਮਾਣੇ ਤੋਂ ਤੁਸੀਂ ਕਰਦੇ ਹੋ ਇਹ ਥੋੜਾ ਵੀ ਅਸੀਂ ਇਨਸਾਫ ਮੰਗਣਾ ਹੈ ਰਾਜਨੀਤੀ ਦੀ ਗੱਲ ਨਾ ਕਰਿਓ ਇਨਾ ਇਨਸਾਫ ਦੇਣਾ ਇਹ ਸ਼ੁਰੂ ਰਾਜਨੀਤੀ ਤੋਂ ਕਰਦੇ ਆ ਕਿਹੜਾ ਕਾਨੂੰਨ ਹੈ ਅਸੀਂ ਗਲਤੀ ਕੀਤੀ ਹੈ ਸਜ਼ਾਏ ਦੇਣਗੇ ਇਨਾ ਗਲਤੀਆਂ ਕੀਤੀਆਂ ਰੱਬ ਵੇਖਦੇ ਤੁਹਾਡੇ ਬਰੀ ਤੇ ਫਿਰ ਘਰੇ ਬੈਠੋ ਦਾ ਬਾਪੇ ਵੇਖ ਲੂਗਾ ਉਸੇ ਕੀ ਕਰ ਦੇ ਇਸ ਲਈ ਇੱਥੇ ਦੀ ਜਿਹੜੀ ਸਰਕਾਰ ਹੈ ਪੰਜਾਬ ਦੀ ਭਾਰਤ ਦੀ ਸਿੱਖਾਂ ਵਾਸਤੇ ਗੂੰਗੀ ਬੋਲੀ ਤੇ ਅੰਨ ਹੀ ਐ ਇਹਨਾਂ ਨੇ ਮਿੱਥ ਲਿਆ ਐ ਸਿੱਖਾਂ ਨੇ ਕੋਈ ਵੀ ਨਿਸਾਫ ਲੈਣਾ ਇਹਨਾਂ ਨੂੰ ਦੇਣਾ ਨਹੀਂ ਲਮਕਾਉਣਾ ਐ ਰਗੜਨਾ ਐ ਤੇ ਜਿਉਂਨਾ ਨੇ ਸੋਚ ਲਿਆ ਐ ਤੇ ਫਿਰ ਆਓ ਅੱਜ ਇੱਥੇ ਭਾਈ ਗੁਰਜੀਤ ਸਿੰਘ ਦੇ ਲਈ ਆਏ ਆ ਇੱਕ ਨਵੀਂ ਗੱਲ ਲੈ ਜਾਈਏ ਹੋਏ ਕਿ ਕਤਰ ਮਿਲੋ ਮੇਰੇ ਭਾਈ ਦੁਮ ਦਾ ਦੂਰ ਕਰੋ ਲੈ ਬੁਲਾਏ ਨਾ ਪ੍ਰਧਾਨਗੀਆਂ ਨਾ ਜਾਣੀਆਂ ਨਾ ਗੋਲ ਕਾ ਨਾ ਅਹੁਦੇ ਇੱਥੇ ਰਹਿ ਜਾਣੇ ਆ ਬਸ ਭਾਈ ਸਤਵੰਤ ਸਿੰਘ ਨੂੰ ਯਾਦ ਕਰ ਲਿਓ 6 ਤਰੀਕ ਨੂੰ ਸਿੰਘ ਨੂੰ ਫਾਂਸੀ ਦੇਣੀ ਸੀ ਤੇ ਜੇਲਰ ਕਹਿੰਦਾ ਅੱਜ ਘੜਾ ਕਿਉਂ ਪਾਣੀ ਦਾ ਭਰ ਕੇ ਲਿਆਇਆ ਅੱਜ ਤੇਰੀ ਫਾਂਸੀ ਹੈ ਸਤਵੰਤ ਸਿਆ ਆਖਰੀ ਦਿਨ ਹੈ ਤੇਰਾ ਹੁਣ ਤੂੰ ਪਾਣੀ ਕੀ ਕਰਨਾ ਹੈ ਉਹ ਕਹਿੰਦਾ ਜੇਲਰ ਸਭ ਤੁਹਾਨੂੰ ਸਿੱਖਾਂ ਦੇ ਇਤਿਹਾਸ ਦਾ ਪਤਾ ਨਹੀਂ ਕਹਿੰਦੇ ਕੀ ਕਹਿੰਦੇ ਸਿੱਖ ਜਾਣਦਾ ਹੋਇਆ ਵੀ ਭਰ ਕੇ ਜਾਂਦਾ ਖਾਲੀ ਕਰਕੇ ਨਹੀਂ ਜਾਂਦਾ ਬਾਏ ਸਾਨਾ ਸ੍ਰੀ ਸ਼ਹੀਦ ਭਾਈ ਸਤਵੰਤ ਸਿੰਘ ਹੋਣਾ ਦੇ ਬੋਲ ਸਨ ਆਪਾਂ ਮਰਨ ਲੱਗੇ ਕੀ ਜਵਾਬ ਦੇਣਾ ਹੈ ਖਾਲੀ ਕਰਕੇ ਚੱਲੇ ਪੰਥ ਨੂੰ ਸਖੜੇ ਕਰ ਦਿੱਤਾ ਹੈ ਹਰ ਪੱਖ ਤੋਂ ਆਓ ਗੁਰਸਵਾਰਿਓ ਇਕੱਠੇ ਹੋਈਏ ਕੌਣਾ ਚੋਂ ਪ੍ਰਧਾਨਗੀਆਂ ਦੇ ਕਿੱਲੇ ਕੱਢੀਏ ਉਹ ਬਣਾਓ ਤੇ ਉਹਨੂੰ ਬਣਾਓ ਛੱਡ ਦੇਓ ਜਿੰਨوں ਵੀ ਬਿੜਾਓਗੇ ਉਹਦੇ ਲਈ ਸਬਦਾਨ ਬਣਾ ਲਓ ਨੇ ਕਰਨਾ ਕੀ ਹੈ ਨਹੀਂ ਕਰਨਾ ਤੇ ਉਹਦਾ ਕੀ ਕਰਨਾ ਹੈ ਕਿ ਤਿੰਨ ਕਿ ਗੱਲਾਂ ਲਿਖ ਲਓ ਬੜਾ ਵਧੀਆ ਮੋਰਚੇ ਵੀ ਫਤੇ ਹੋਣਗੇ ਤੇ ਭਵਿੱਖ ਵਿੱਚ ਭਾਈ ਗੁਰਜੀਤ ਸਿੰਘ ਵਰਗਿਆਂ ਨੂੰ ਉੱਤੇ ਚੜ ਕੇ ਇਹ ਦੁੱਖ ਨਹੀਂ ਭੋਗਣੇ ਪੈਣਗੇ ਤਿੰਨ ਮਹੀਨਿਆਂ ਤੋਂ ਵੀਰ ਉੱਤੇ ਬੈਠਾ ਤੇ ਮੈਂ ਬੇਨਤੀ ਕਰਾਂਗਾ ਕਿ ਇਹਦੇ ਲਈ ਤੁਸੀਂ ਸਿਰ ਜੋੜ ਕੇ ਬੈਠੋ ਸਰਕਾਰ ਬਿਸ਼ਰਮ ਹੋ ਗਈ ਔਰ ਮੁਰਦਿਆਂ ਦੇ ਅੱਗੇ ਮਰਨ ਦਾ ਕੋਈ ਫਾਇਦਾ ਨਹੀਂ ਹੁੰਦੀ ਸਰਕਾਰ ਤਾਂ ਮੁੱਲ ਪਾਉਂਦੀ ਇਸ ਲਈ ਇਹ ਸਾਨੂੰ ਫੈਸਲੇ ਆਪਣੇ ਆਪ ਕਰਨੇ ਹੋਣਗੇ ਸਾਰਿਆਂ ਨੂੰ ਸਮੁੱਚੇ ਤੌਰ ਤੇ ਜੀਉ ਆਇਆ ਆਖਦਾ ਹੈ ਕੋਈ ਸ਼ਬਦ ਕੌੜਾ ਲੱਗਿਆ ਹੋਵੇ ਮੇਰੀ ਝੋਲੀ ਪਾ ਦਿਓ ਮਾਫੀ ਵੀ ਮੰਗਦਾ ਕਿਉਂਕਿ ਕਈ ਵਾਰੀ ਸੱਚੀ ਗੱਲ ਗੋਡੇ-ਬਿੱਤੇ ਵੱਜ ਜਾਇਆ ਕਰਦੀ ਹੈ ਤੇ ਮੈਂ ਭਾਵੇਂ ਅੱਜ ਆਇਆ ਹਾਂ ਸੁਆਜਪੁਰ ਸਨ ਭਾਈ ਸਾਡੀ ਲਾਲ ਸਿੰਘ ਹੋਣੀ ਤੇ ਭਾਈ ਜਗਤਾਰ ਸਿੰਘ ਹੋਣੀ ਇਹ ਸੰਗਤ ਲੈ ਕੇ 3 ਮਹੀਨਿਆਂ ਤੋਂ ਆ ਰਹੇ ਨੇ ਲਗਾਤਾਰ ਇੱਥੇ ਹਾਜ਼ਰੀ ਲਵਾ ਰਹੇ ਆ ਤੁਸੀਂ ਅੱਗੇ ਵੀ ਜਿਹੜਾ ਕੋਈ ਸਾਹਿਬ ਹੁਕਮ ਲਾਓਗੇ ਤੁਹਾਡੇ ਨਾਲ ਕਦੇ ਪਿੱਛੇ ਨਹੀਂ ਹਟੇ ਨਾ ਗੁਰੂ ਕਿਰਪਾ ਕਰੇ ਸਾਡੀ ਨਿਭਾ ਲਵੇ ਤਿਲਕਣ ਬਾਜੀ ਹੈ ਤੇ ਜੇ ਤੁਸੀਂ ਮੈਨੂੰ ਕਹੋਗੇ ਨਾ ਪਿਓ ਪਿੱਛੇ ਜਾ ਕੇ ਬਹਿ ਤੇਰੀ ਇੱਥੇ ਜਗ੍ਹਾ ਨਹੀਂ ਮੈਂ ਤਾਂ ਵੀ ਨਾਰਾਜ਼ ਨਹੀਂ ਹੋਵਾਂਗਾ ਉਹ ਪਿੱਛੇ ਹਾਜ਼ਰੀ ਲਵਾ ਕੇ ਚੱਲ ਜੂਗਾ ਕਿਉਂਕਿ ਮੈਨੂੰ ਇਹ ਨਹੀਂ ਮੈਨੂੰ ਜਥੇਦਾਰ ਕਹੋ ਤੇ ਆ ਕਰੋ ਨਹੀਂ ਕੀਤਨੀ ਹੈ ਗੁਰੂ ਕੇ ਤੇ ਸਿੱਖ ਸਿੱਖ ਤੇ ਵਾਰਤ ਜਾਣ ਆਓ ਇੱਕ ਦੂਜੇ ਦੇ ਗਲ ਸਰੂਪਾ ਪਾਉਣ ਦੀ ਗੱਲ ਕਰੀਏ ਤੁਹਾਡੀ ਫੱਟੇ ਹੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਧੰਨਵਾਦ ਜੀ